ਉਹ ਵੀ ਆਪ ਦੇ ਨਾਲ ਹੀ ਜੁੜਿਆ ਹੋਇਆ ਬੰਦਾ, ਇਹਨਾਂ ਦਾ ਕੋਈ ਕੰਮਕਾਰ ਵਾਲਾ ਬੰਦਾ ਸੀ, ਇਹਨਾਂ ਦਾ ਹੀ ਲੀਡਰ ਸੀ, ਤੇ ਆਪ ਦੀ ਘਰ ਵਾਲੀ ਦਾ ਹੀ ਕਹਿੰਦੇ ਉਹਨੇ ਕਤਲ ਕਰਵਾਤਾ, ਨਾਲ ਰਲ ਮਿਲ ਕੇ ਚਾਰ ਬੰਦੇ ਹੋਰ ਵੀ ਜੋੜ ਲਿਆ। ਇਹ ਕਿਹੜਾ ਮਸਲਾ ਜੀ?
ਮਸਲਾ ਦੇਖੋ, ਇਹ ਕਤਲ ਦਾ ਹੈ।
ਹੂੰ।
ਕਤਲ ਦੇ ਵਿੱਚ ਪ੍ਰੇਮ ਪ੍ਰਸੰਗ ਕਾਰਨ।
ਹੂੰ।
ਇਹ 2 ਦਿਨ ਪਹਿਲਾਂ ਖਬਰ ਆਉਂਦੀ ਆ ਕਿ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਆਗੂ ਅਨੋਖ ਵੀ ਹਮਲਾ ਹੋ ਗਿਆ, ਡਿਨਰ ਕਰਕੇ ਆ ਰਹੇ ਸੀਗੇ ਰਾਤ ਨੂੰ ਤੇ ਪਤਨੀ ਜਿਹੜੀ ਆ ਉਹ ਮਰ ਗਈ, ਬਚ ਗਿਆ ਹੈ
ਜੀ। ਹੂੰ। ਜੀ।
ਦੇਖੋ, ਇਹ ਮਾਮਲਾ ਪਹਿਲੀ ਨਜ਼ਰੇ ਹੀ ਸ਼ੱਕੀ ਸੀਗਾ। ਪਹਿਲੀ ਗੱਲ ਹੈ, ਜੇ ਕੋਈ ਮੰਨ ਲਓ ਲੁਟੇਰਾ ਜਾਂ ਬਦਮਾਸ਼ ਪੈਂਦਾ, ਮੁਕਾਬਲਾ ਕੌਣ ਕਰੇਗਾ?
ਹੂੰ।
ਜਨਾਨੀ ਕਰੇਗੀ ਕਿ ਬੰਦਾ ਕਰੇਗਾ?
ਬੰਦਾ ਕਰੇਗਾ, ਬਿਲਕੁਲ, ਇੱਥੇ ਹੀ ਸ਼ੱਕੀ ਹੁੰਦਾ।
ਸੱਟਾਂ ਜ਼ਿਆਦੀਆਂ ਜਿਹੜੀਆਂ ਸੀਗੀਆਂ ਉਹ ਤੇ ਲੱਗੀਆਂ ਸੀ ਜਨਾਨੀ ਦੇ, ਖੂਨ ਵੀ ਇਸ ਤਰੀਕੇ ਨਾਲ ਵਗਿਆ ਕਿ ਬਈ ਮਤਲਬ ਸ਼ਾਇਦ ਇੰਤਜ਼ਾਰ ਕੀਤਾ ਗਿਆ ਕਿ ਮਰੀ ਜਾਵੇ।
ਹੂੰ। ਜੀ। ਹੂੰ।
ਫਿਰ ਸਟੇਟਮੈਂਟਾਂ ਵਾਰ-ਵਾਰ ਵਾਰ-ਵਾਰ ਬਦਲ ਰਹੀਆਂ, ਤਾਂ ਮੁੱਢਲੇ ਦੌਰ ਦੇ ਵਿੱਚ ਹੀ ਸ਼ੱਕ ਦੀ ਸੂਈ ਜਿਹੜੀ ਆ ਨਾ ਉਹ ਇੱਧਰ ਜਾ ਰਹੀ ਸੀਗੀ ਕਿ ਬਈ ਉਹਨੂੰ ਹਲਕਾ ਜਿਹਾ ਕੱਟ ਲੱਗਾ, ਸ਼ਾਇਦ ਇੱਕ ਹੱਥ ਤੇ ਸੀ, ਇੱਕ ਲੱਤ ਤੇ ਸੀ।
ਜੀ। ਹੂੰ।
ਹੱਥ ਤੇ ਤੇ ਲੱਤ ਤੇ ਦਾ ਮਤਲਬ ਇਹ ਹੁੰਦਾ ਕਿ ਬੜੀ ਸੇਫ ਜਗ੍ਹਾ ਤੇ ਸੱਟ ਮਾਰੀ ਗਈ ਹੈ,
ਬਿਲਕੁਲ ਬਿਲਕੁਲ, ਜਿੱਥੇ ਜਲਦੀ ਠੀਕ ਹੋ ਸਕਦਾ, ਜਿੱਥੇ ਕੋਈ ਗੰਭੀਰ ਜਿਸ ਨੂੰ ਆਪਾਂ ਕਹਿ ਹੀ ਨਹੀਂ ਸਕਦੇ।
ਕੋਈ ਉੱਦਾਂ ਵੀ ਕੋਈ ਨੁਕਸਾਨ ਦਾ ਅੰਦੇਸ਼ਾ ਨਹੀਂ ਹੁੰਦਾ ਜੀ ਜਾਨ ਦੇ ਤੌਰ ਤੇ।
ਜੀ।
ਤਾਂ ਗੱਲ ਇਹ ਆ ਕਿ ਇਹ ਫਿਰ ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਾਰਾ ਪਾਜ ਉਧੇੜ ਦਿੱਤਾ ਪੁਲਿਸ ਵਾਲਿਆਂ ਨੇ।
ਹੂੰ।
ਪੁਲਿਸ ਬੜੀ ਬਰੀਕੀ ਨਾਲ ਜਾਂਚ ਕਰਦੀ ਹੁੰਦੀ ਹੈ ਜੀ ਇਹੋ ਜਿਹੇ ਮਸਲਿਆਂ 'ਚ, ਕਾਹਲੀ ਨਹੀਂ ਪੈਂਦੀ ਹੁੰਦੀ।
ਜੀ ਜੀ।
ਪੁਲਿਸ ਸਭ ਕੁਝ ਦੇਖਦੀ ਹੁੰਦੀ ਆ, ਡਿਟੇਲਾਂ ਕਢਾ ਲੈਂਦੇ ਆ, ਕਿਹੜੇ ਬੰਦਾ ਕਿੱਥੇ ਚੱਕਰ ਚੁੱਕਰ ਚਲਾਈ ਫਿਰਦਾ।
ਹੂੰ। ਜੀ।
ਇਹ ਸਾਡੇ ਹੀ ਪਰਦੇ ਹੁੰਦੇ ਆ ਸਭ।
ਹੂੰ।
ਪੁਲਿਸ ਆ ਜਾਵੇ ਨਾ, ਤੁਹਾਡੇ ਮੋਬਾਈਲ 'ਚੋਂ ਉਹ ਕੁਝ ਕੱਢ ਦੂ ਜਿਹੜਾ ਕੁਝ ਤੁਹਾਡੇ ਸ਼ਾਇਦ ਆਪਣੇ ਆਪ ਤੋਂ ਬਗੈਰ ਕਿਸੇ ਨੂੰ ਪਤਾ ਨਾ ਹੋਏਗਾ, ਕਿਉਂਕਿ ਬੰਦੇ ਦਾ ਅਸਲੀ ਕਰੈਕਟਰ ਤੇ ਮੋਬਾਈਲ ਦੇ ਵਿੱਚ ਹੁੰਦਾ ਜੀ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ, ਅੱਜ ਕੱਲ੍ਹ ਇਹੋ ਹੀ ਹੈ, ਕਰੈਕਟਰ ਸਰਟੀਫਿਕੇਟ ਇੱਥੋਂ ਹੀ ਮਿਲਦਾ।
ਕਰੈਕਟਰ ਅਸਲੀ ਬੰਦੇ ਦਾ ਮੋਬਾਈਲ ਦੇ ਵਿੱਚ, ਉਹ ਕੀ ਦੇਖਦਾ ਹੈ, ਕਿ ਕਿਸ ਤਰ੍ਹਾਂ ਉਹ ਚੁਗਦਾ ਆਸੇ-ਪਾਸੇ ਦੀਆਂ ਛਤਰੀਆਂ ਤੇ, ਉਹ ਸਭ ਕੁਝ ਉਹਦੇ 'ਚ ਕੈਦ ਹੈ।
ਹੂੰ। ਜੀ। ਬਿਲਕੁਲ।
ਬਾਹਰੋਂ ਤੇ ਸਾਰੇ ਆਪਾਂ ਕਹਿੰਦੇ ਕਿ ਮੇਰੇ ਵਰਗਾ ਇਨਸਾਨ ਹੀ ਨਹੀਂਗਾ ਜੀ, ਵੀ ਦੁਨੀਆ ਭਲਮਾਨਸੀ ਦੇ ਮਾਮਲੇ 'ਚ ਖਲੋਤੀ ਮੇਰੇ ਤੇ ਆ।
ਹੂੰ ਹੂੰ। ਜੀ ਜੀ। ਹੂੰ।
ਤਾਂ ਖੈਰ ਇਹ ਮਾਮਲਾ ਜਿਹੜਾ ਸੀ ਉਹ ਇਹ ਸੀਗਾ ਕਿ ਇਹ ਕਿਸੇ ਲੜਕੀ ਦੇ ਨਾਲ ਚੱਕਰ 'ਚ ਸੀ, ਉਹ ਇਹਦੇ ਕੋਲ ਕੰਮ ਕਰਦੀ ਸੀ।
ਹੂੰ। ਜੀ।
ਘਰ ਵਾਲੀ ਨੂੰ ਸ਼ੱਕ ਹੋ ਗਿਆ। ਘਰ ਵਾਲੀ, ਹੁਣ ਘਰ ਵਾਲੀ ਤੋਂ ਗੱਲਾਂ ਥੋੜੀ ਗੁੱਝੀਆਂ ਰਹਿੰਦੀਆਂ, ਇਸ ਤਰ੍ਹਾਂ ਦਾ ਅਫੇਅਰ ਜਿਹੜਾ ਹੁੰਦਾ ਹੈ ਉਹ ਸਾਹਮਣੇ ਆਈ ਜਾਂਦਾ।
ਹੂੰ।
ਉਹਨੇ ਰੋਕਿਆ ਟੋਕਿਆ ਹੋਏਗਾ, ਵਰਜਿਆ ਹੋਏਗਾ ਕਿ ਮਰ ਜਾਣਿਆ ਕਿਉਂ ਘਰ ਖਰਾਬ ਕਰਦਾ।
ਜੀ। ਹੂੰ।
ਫਿਰ ਇਹਨੇ ਸਕੀਮ ਲਾ ਕੇ ਕੁਝ ਜਿਹੜੇ ਕਹਿ ਲਓ ਸੁਪਾਰੀ ਕਿਲਰ ਸੀਗੇ ਉਹ ਹਾਇਰ ਕੀਤੇ, ਕੁਝ ਲੱਖ ਰੁਪਈਆ ਉਹਨਾਂ ਦੇ ਨਾਲ ਮੁਕਾਇਆ ਤੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹਨੇ ਕਾਂਡ ਕਰ ਦਿੱਤਾ ਜੀ।
ਹੂੰ। ਜੀ।
ਹੁਣ ਸਭ ਕੁਝ ਰੁਲ ਗਿਆ, ਘਰ ਵੀ ਰੁਲ ਗਿਆ, ਬਦਨਾਮੀ ਵੀ ਹੋ ਗਈ, ਘਰ ਵਾਲੀ ਮਾਰ ਬੈਠਾ।
ਹੂੰ। ਬਿਲਕੁਲ।
ਤਾਂ ਪ੍ਰੇਮਿਕਾ ਥੋੜੀ ਉਹਨਾਂ ਨੇ ਜੇਲ੍ਹ ਵਾਲਿਆਂ ਨੇ ਕਹਿਣਾ ਕਿ ਇੱਕੋ ਕਮਰੇ 'ਚ ਪੈ ਜਾਓ ਤੁਸੀਂ, ਉਹ ਅੱਡ ਜਨਾਨਾ ਜੇਲ੍ਹ ਦੇ ਵਿੱਚ ਰੁਲਦੀ ਫਿਰੂਗੀ, ਇਹ ਮਰਦਾਨਾ ਜੇਲ੍ਹ 'ਚ ਰੁਲਦਾ ਫਿਰੂਗਾ।
ਹੂੰ। ਹੂੰ।
ਇਹੋ ਜਿਹੇ ਬੰਦਿਆਂ ਦੇ ਅਸ਼ਰ ਸਾਹਿਬ ਅਸੀਂ ਦੇਖੇ ਨੇ, ਇਦਾਂ ਹੀ ਰੋਈ ਜਾਂਦੇ ਮੁੜ ਕੇ ਬੈਠੇ।
ਜੀ ਜੀ।
ਜੀ ਜੀ ਜੀ।
ਠੀਕ ਹੈ ਨਾ ਜੀ? ਇਹੋ ਜਿਹਾ ਚੱਕਰ ਚਲਾਉਣ ਵਾਲੀਆਂ ਉਹ ਫਿਰ ਗਾਂਹ ਉੱਥੇ ਵੀ ਚੱਕਰ ਚੱਲ ਜਾਂਦੇ ਆ।
ਹੂੰ।
ਮਾਫ ਕਰਨਾ, ਮੈਂ ਤੁਹਾਨੂੰ ਤਲਖ ਹਕੀਕਤ ਵੀ ਦੱਸ ਦਿੰਦਾ, ਇਹ ਜ਼ਿੰਦਗੀ ਦੀਆਂ ਤਲਖ ਹਕੀਕਤਾਂ ਅਸੀਂ ਅੱਖੀਂ ਡਿੱਠੀਆਂ ਨੇ ਸਭ।
ਜੀ। ਸੱਚਾਈਆਂ ਨੇ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਈ ਤੁਸੀਂ ਆਪਣਾ ਘਰ ਬਰਬਾਦ ਕਰ ਲਿਆ, ਕੀ ਫਾਇਦਾ ਹੈ ਇਹਨਾਂ ਚੀਜ਼ਾਂ ਦਾ?
ਹੂੰ। ਬਿਲਕੁਲ।
ਜੇ ਮਤਲਬ ਕਿ ਇੰਨੀ ਅੱਗ ਲੱਗੀ ਆ ਤੇ ਛੱਡ ਦਿਓ ਯਾਰ, ਮਾਰਨਾ ਕਾਹਤੋਂ ਵਿਚਾਰੀ ਨੂੰ?
ਹੂੰ।
ਕਿਸੇ ਦੀ ਧੀ ਆ ਉਹ, ਕਿਸੇ ਦੀ ਭੈਣ ਆ,
ਜੀ ਜੀ। ਬਿਲਕੁਲ।
ਮਾਰ ਕੇ ਤੂੰ ਉਹ ਕੀਤੀ ਆ ਬਈ। ਤੁਹਾਡੀ ਭੈਣ ਨਾਲ ਇਸ ਤਰ੍ਹਾਂ ਹੋਵੇ ਫੇਰ ਗੱਲ ਹੈ ਕਿ ਹਾਂਜੀ ਤੁਸੀਂ, ਹਾਂਜੀ ਤਾਂ ਤੁਸੀਂ ਮਤਲਬ ਕਿ ਸਿੱਧਾ ਕਹਿ ਦਿਓ ਕਿ ਭਾਈ ਆਪਣੀ ਨਹੀਂ ਨਿਭ ਸਕਦੀ, ਮੈਂ ਤਾਂ ਕੋਈ ਦੂਸਰਾ ਕਰਨਾ, ਤਾਂ ਚਲੋ ਉਹਨੂੰ ਆਪਦੀ ਜ਼ਿੰਦਗੀ ਜਿਉਣ ਦਾ ਹੱਕ ਹੈ, ਤੁਹਾਨੂੰ ਆਪਦੀ ਜ਼ਿੰਦਗੀ ਜਿਉਣ ਦਾ ਹੱਕ ਹੈ, ਪਰ ਕਿਸੇ ਨੂੰ ਮਾਰਨਾ ਯਾਰ ਇਹ ਤਾਂ ਬੜਾ ਵੱਡਾ ਗੁਨਾਹ ਹੈ ਨਾ।
ਉਹ ਕਿਸੇ ਦੀ ਜ਼ਿੰਦਗੀ ਹੈ ਬਈ, ਕਿ ਹਰ ਇੱਕ ਦੀ ਜ਼ਿੰਦਗੀ ਦੀ ਕੀਮਤ ਹੈ। ਹੂੰ। ਜੀ। ਬਿਲਕੁਲ ਬਿਲਕੁਲ।
ਤਾਂ ਫਸ ਗਿਆ ਆਪਦੇ ਜਾਲ ਦੇ ਵਿੱਚ ਹੀ ਫਸ ਗਿਆ ਜੀ।
ਜੀ ਜੀ, ਬਿਲਕੁਲ ਬਿਲਕੁਲ। ਮਿੱਤਰ ਇੱਕ ਵਾਰ-ਵਾਰ ਪੁੱਛ ਰਹੇ ਨੇ ਕਿ ਧਾਮੀ ਸਾਹਿਬ ਦੇ ਅਸਤੀਫੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਖੈਰ ਜੀ, ਧਾਮੀ ਸਾਹਿਬ ਤੇ ਗੱਲ ਆਪਣੀ ਪਹਿਲਾਂ ਹੀ ਹੋ ਚੁੱਕੀ ਹੈ। ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਮੇਰੇ ਇੱਕ ਜਾਣਕਾਰ ਹੈ ਲੁਧਿਆਣੇ ਤੋਂ, ਦੱਸ ਰਿਹਾ ਸੀ, ਕਹਿੰਦੇ ਕਿ ਬੈਂਸ ਭਰਾਵਾਂ ਦਾ ਨਜ਼ਦੀਕੀ ਸੀ ਜਾਂ ਸਾਥੀ ਰਿਹਾ ਇਹ ਬੰਦਾ।
ਉਹ ਚਲੋ ਕਿਸੇ ਦਾ ਵੀ ਨਜ਼ਦੀਕੀ ਹੋਵੇ, ਹੁਣ ਤੇ ਆਪਦੀ ਕੱਟਣੀ ਪੈਣੀ ਆ,
ਹੂੰ ਹੂੰ। ਹੁਣ ਕੋਈ ਨਜ਼ਦੀਕ ਨਹੀਂ ਆਉਣਾ, ਬਿਲਕੁਲ ਹੁਣ ਕਿਸੇ ਨਜ਼ਦੀਕ ਨਹੀਂ ਆਉਣਾ।
ਹੁਣ ਤੇ ਆਪਦੀ ਕੱਟਣੀ ਪੈਣੀ ਆ। ਉੱਥੇ ਜੇਲ੍ਹ ਦੇ ਵਿੱਚ ਸਭ ਇਹੋ ਜਿਹੇ ਬੰਦੇ ਮੁੜ ਕੇ ਜਿੱਦੇ ਮਰਜ਼ੀ ਨਜ਼ਦੀਕੀ ਰਹਿਣ, ਮੁੜ ਕੇ 5-7 ਸਾਲਾਂ 'ਚ ਦੂਜੇ ਦੇ ਭਾਂਡੇ ਮਾਂਜਣ ਲੱਗ ਪੈਂਦੇ ਹੁੰਦੇ ਆ।
ਹੂੰ। ਹੂੰ।
ਇਹੋ ਜਿਹੀ ਨੌਬਤ ਆ ਜਾਂਦੀ ਆ, ਬੜੀਆਂ ਔਖੀਆਂ ਨੇ ਕੈਦਾਂ ਕੱਟਣੀਆਂ।
ਜੀ ਮਿੰਟੂ ਜੀ।